ਨਾਂ ਐਕਸ ਸੂਬੇਦਾਰ ਮੇਜਰ ਅਮਰੀਕ ਸਿੰਘ।
ਕੀ ਹੋਇਆ ਜੀ?
ਇਹ ਮੇਰਾ ਬੇਟਾ Goa ਕਾਰਵਾਰ ਇਹਦਾ ਸ਼ਿਪ ਸੀ, ਉਹਦੇ ਵਿੱਚ ਡਿਪਲੋਇਡ ਸੀ, INS Tegh, ਔਰ ਉਹਨੂੰ ਜੁਆਇਨ ਕਰਨ ਵਾਸਤੇ Goa ਤੋਂ ਜਾ ਰਿਹਾ ਸੀ। ਸਵੇਰੇ 6:30 ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਇਹਦੇ ਨਾਲ ਦੋ ਅਫਸਰ ਹੋਰ ਸੀ।
ਅੱਛਾ ਜੀ।
ਤੇ ਉਹ ਦੋਨਾਂ, ਤਿੰਨਾਂ ਦੇ ਵਿੱਚੋਂ ਦੋਨਾਂ ਦੀ ਮੌਤ ਹੋ ਗਈ, ਮੇਰੇ ਬੇਟੇ ਦੀ ਔਰ ਇੱਕ ਲੈਫਟੀਨੈਂਟ ਕਮਾਂਡਰ ਗੁਸਾਈ ਸਾਹਿਬ ਸੀ, ਉਹਦੀ ਡੈਥ ਹੋ ਗਈ ਹੈ ਔਨ the spot. ਔਰ ਜੋ ਡਰਾਈਵ ਕਰ ਰਿਹਾ ਸੀ ਸਬ ਲੈਫਟੀਨੈਂਟ, ਉਹ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਕਿੰਨੇ ਭਰਾ ਸੀਗੇ ਅਰੁਣਵੀਰ?
ਇਹ ਦੋ ਭਰਾ ਹੈ। ਇੱਕ ਵੱਡਾ ਬੇਟਾ ਮੇਰਾ ਜੋ ਹੈ ਉਹ Canada, ਕਰਨਵੀਰ ਸਿੰਘ, ਇਹ Arunvir singh ਸੀ। ਇਹ ਤਕਰੀਬਨ ਸਰਵਿਸ 8.5 ਸਾਲ ਹੋ ਗਏ।
ਠੀਕ ਆ ਸਰ। ਇਹਦਾ ਵਿਆਹ ਹੋਇਆ ਸੀ ਜੀ ਅਰੁਣ?
ਨਹੀਂ ਜੀ ਨਹੀਂ, ਕੁਆਰਾ ਸੀ।
ਅੱਜ ਬਹੁਤ ਹੀ ਸਾਡੇ ਇਲਾਕੇ ਦਾ ਹੋਣਹਾਰ ਗੱਭਰੂ ਸੈਦਪੁਰ ਦਾਤੇ ਦਾ, ਜੋ ਕਿ Navy ਦੇ ਵਿੱਚ ਲੈਫਟੀਨੈਂਟ ਸੀਗਾ, ਐਕਸੀਡੈਂਟ ਦੇ ਕਾਰਨ ਉਹਦੀ ਮੌਤ ਕਹਿ ਲਈਏ ਅਚਾਨਕ ਹੋ ਗਈ ਆ ਔਰ ਪੂਰੇ ਇਲਾਕੇ ਦੇ ਵਿੱਚ ਬੜਾ ਸੋਗ ਵਾਲੀ ਲਹਿਰ ਆ ਕਿ ਅਨਮੈਰਿਡ ਸੀ, 24 ਸਾਲ ਦੀ ਉਮਰ ਸੀਗੀ। ਦੋ ਭਰਾ, ਇੱਕ Canada ਰਹਿੰਦਾ ਸੀ, ਇੱਕ ਇੱਥੇ ਸੀ। ਪਿਤਾ ਫੌਜ ਦੇ ਵਿੱਚ ਹੀ ਸੀਗੇ, ਤਾਂ ਸੈੱਟ ਕਰਕੇ ਪਰਿਵਾਰ ਨੂੰ ਪਿੰਡ ਇੱਥੇ ਮੂਵ ਹੋਏ ਸੀਗੇ। ਤਾਂ ਅੱਜ ਕੋਈ ਵੀ ਅੱਖ ਇਦਾਂ ਦੀ ਨਹੀਂ ਸੀ ਜੀ ਜਿਹੜੀ ਨਾ ਭਰੀ ਹੋਵੇ, ਪਰ ਪਰਮਾਤਮਾ ਕਿਰਪਾ ਕਰੇ। ਜਿਉਂਦੇ ਜੀ ਮਾਂ-ਬਾਪ ਨੂੰ ਜਦੋਂ ਬੱਚੇ ਦੀ ਲਾਸ਼ ਮੋਢੇ ਤੇ ਚੱਕਣੀ ਪੈਂਦੀ ਹੈ, ਇਹਦੇ ਨਾਲੋਂ ਹੋਰ ਕੋਈ ਭਾਰਾ ਦੁੱਖ ਨਹੀਂ ਹੁੰਦਾ। ਮੈਂ ਤਾਂ ਉਸ ਪ੍ਰਭੂ ਦੇ ਚਰਨਾਂ 'ਚ ਅਰਦਾਸ ਕਰੂੰਗਾ, ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਹਿੰਮਤ ਦੇ ਦੇ। ਜੇ ਇਦਾਂ ਦਾ ਦੁੱਖ ਪਾਇਆ ਤੇ ਕਟਾਉਣਾ ਵੀ ਸੱਚੇ ਪਾਤਸ਼ਾਹ ਨੇ ਹੀ ਆ, ਉਹਦੀ ਕਿਰਪਾ ਤੋਂ ਬਿਨਾਂ ਤਾਂ ਦੁੱਖ ਨਹੀਂ ਕੱਟਿਆ ਜਾਂਦਾ। ਤਾਂ ਮੈਂ ਆਸ ਕਰਦਾ ਸੱਚੇ ਪਾਤਸ਼ਾਹ ਜ਼ਰੂਰ ਹਿੰਮਤ ਬਖਸ਼ਣਗੇ ਇਹਨਾਂ ਨੂੰ, ਜਿਹੜਾ ਇਹ ਦੁੱਖ ਕੱਟਿਆ ਜਾਵੇ, ਥੋੜਾ ਹੋ ਜਾਏ, ਕਿਉਂਕਿ ਕਹਿਣ ਨੂੰ ਹੁੰਦਾ ਆ ਪਰ ਇਹ ਦੁੱਖ ਬਹੁਤ ਭਾਰੀ ਹੁੰਦਾ ਆ। ਤਾਂ ਬੜੀ ਇਲਾਕੇ ਦੀਆਂ ਸਾਰੀਆਂ ਮਹਾਨ ਹਸਤੀਆਂ, ਸਾਡਾ ਪ੍ਰਸ਼ਾਸਨ ਸਾਰਾ ਇੱਥੇ ਆਇਆ ਹੋਇਆ ਹੈ।